ਅੱਜ ਬਲਾਕ ਚੋਗਾਵਾਂ ਅਧੀਨ ਆਉਂਦੇ ਪਿੰਡ Manawala ਦੇ ਇੱਕ ਗਰੀਬ ਪਰਿਵਾਰ ਵਿੱਚੋਂ ਉੱਠ ਕੇ ਆਪਣੀ ਮਿਹਨਤ ਸਦਕਾ 23 ਸਾਲਾਂ ਦੀ ਉਮਰ ਵਿੱਚ ਲੈਫਟੀਨੈਂਟ ਦਾ ਵੱਡਾ ਅਹੁਦਾ ਸੰਭਾਲਣ ਵਾਲੇ ਨੌਜਵਾਨ ਮਨਿੰਦਰ ਪਾਲ ਸਿੰਘ ਬਾਠ ਦਾ ਪਿੰਡ Manawala ਪੁੱਜਣ ਤੇ ਪਿੰਡ ਵਾਸੀਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਪੁੱਜੇ ਪਨਗਰੇਨ ਦੇ ਚੇਅਰਮੈਨ ਬਲਦੇਵ ਸਿੰਘ ਮਹਿਦੀਆਂ ਅਤੇ ਸਰਪੰਚ ਰਿਸ਼ਪਾਲ ਸਿੰਘ Manawala ਵੱਲੋਂ ਮਨਿੰਦਰ ਪਾਲ ਸਿੰਘ ਬਾਠ ਨੂੰ ਮੁਬਾਰਕਾਂ ਦਿੱਤੀਆਂ ਗਈਆਂ ਅਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਬਲਦੇਵ ਸਿੰਘ ਮਹਿਦੀਆਂ ਨੇ ਕਿਹਾ ਕਿ ਮਨਿੰਦਰ ਪਾਲ ਸਿੰਘ ਬਾਠ ਅੱਜ ਦੀ ਨੌਜਵਾਨੀ ਲਈ ਇੱਕ ਮਿਸਾਲ ਬਣੇ ਹਨ। ਇਸ ਮੌਕੇ ਸਾਬਕਾ ਕੈਬਨਿਟ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਵੀਡੀਓ ਕਾਲ ਦੁਆਰਾ ਮਨਿੰਦਰ ਪਾਲ ਸਿੰਘ ਬਾਠ ਨੂੰ ਮੁਬਾਰਕਾਂ ਦਿੱਤੀਆਂ ਗਈਆਂ। ਇਸ ਮੌਕੇ ਮੈਂਬਰ ਜੱਜਪਾਲ ਸਿੰਘ Manawala, ਗੁਰਵਿੰਦਰ ਸਿੰਘ ਫੌਜੀ ਚੱਕ ਮਿਸ਼ਰੀ ਖਾਂ, ਸ਼ੁਭਪ੍ਰੀਤ ਸਿੰਘ Manawala, ਗੁਰਦਿਆਲ ਸਿੰਘ ਪ੍ਰਧਾਨ ਕੋਆਪਰੇਟਿਵ ਸੁਸਾਇਟੀ Manawala, ਗੁਰਸ਼ਰਨ ਸਿੰਘ Manawala, ਲਾਲ ਸਿੰਘ, ਗੁਰਸ਼ਰਨਪ੍ਰੀਤ ਸਿੰਘ, ਕਾਲਾ ਸਿੰਘ, ਗੁਰਪਰਮਪ੍ਰੀਤ ਸਿੰਘ, ਗੁਰਲਾਲ ਸਿੰਘ ਅਤੇ ਪੀਏ ਰਣਜੀਤ ਸਿੰਘ ਹੇਰ ਆਦਿ ਵਿਅਕਤੀ ਹਾਜ਼ਰ ਸਨ।
ਸਰਦਾਰ ਤੀਰਥ ਸਿੰਘ ਹੈ। ਮੈਂ ਅੱਜ ਤੋਂ 11 ਮਹੀਨੇ ਪਹਿਲਾਂ ਐਸਐਸਬੀ ਦੇ ਕੇ ਭਰਤੀ ਹੋਇਆ ਸੀ ਓਟੀਏ ਚੇਨਈ 'ਚ, ਅਫਸਰ ਟ੍ਰੇਨਿੰਗ ਅਕੈਡਮੀ 'ਚ। 11 ਮਹੀਨੇ ਦੀ ਟ੍ਰੇਨਿੰਗ ਤੋਂ ਬਾਅਦ ਮੇਰੀ 2 ਦਿਨ ਪਹਿਲਾਂ, ਯਾਨੀ ਕਿ 7 ਸਤੰਬਰ ਨੂੰ ਪਾਸਿੰਗ ਆਊਟ ਪਰੇਡ ਹੋਈ ਹੈ, ਜਿਹਦੇ ਵਿੱਚ ਮੈਨੂੰ ਲੈਫਟੀਨੈਂਟ ਦੇ ਰੈਂਕ ਲੱਗਾ ਹੈ।
ਜਿਹੜੇ ਕਿ ਲੈਫਟੀਨੈਂਟ ਜਿਹੜੇ ਕਿ ਭਰਤੀ ਹੋਏ ਨੇ ਸਾਡੇ ਵੀਰ। ਸੋ ਇਸ ਜਿਹੜਾ ਕਿ ਬਹੁਤ ਖੁਸ਼ੀ ਦਾ ਜਿਹੜਾ ਕਿ ਮਾਹੌਲ ਬਣਿਆ ਸਾਡੇ ਹਲਕੇ ਦੇ ਵਿੱਚ। ਸੋ ਆਪਾਂ ਇਸ ਪਰਿਵਾਰ ਨੂੰ ਔਰ ਇਸ ਪਿੰਡ ਨੂੰ ਸਾਰਿਆਂ ਨੂੰ ਕਿ ਜਿਹੜਾ ਕਿ ਲੱਖ ਲੱਖ ਵਧਾਈ ਦਿੰਦੇ ਹਾਂ।
ਬੇਦੀ ਸਾਹਿਬ, ਇਲਾਕੇ 'ਚ ਪਹਿਲਾ ਵਾਰ ਇਸ ਤਰ੍ਹਾਂ ਬੱਚਾ ਜਿਹੜਾ ਲੈਫਟੀਨੈਂਟ ਬਣ ਕੇ ਆਇਆ ਤੁਹਾਡੇ ਦਾ?
ਹਾਂ, ਮੇਰਾ ਹਿਸਾਬ ਦਾ ਲਗਭਗ ਪਹਿਲਾ ਹੋਊਗਾ ਜੀ, ਕਿਉਂਕਿ ਚਲੋ ਮੈਂ ਪਹਿਲਾਂ ਪਿਛਲਾ ਪੁਰਾਣਾ ਤੇ ਨਹੀਂ ਜਾਣਦਾ, ਜਦੋਂ ਦਾ ਇਸ ਲਾਈਨ ਦੇ ਵਿੱਚ ਪਿਆ 4-5 ਸਾਲ ਹੋ ਗਿਆ, ਲੇਕਿਨ ਮੈਨੂੰ ਤਾਂ ਲੱਗਦਾ ਕਿ ਹਲਕੇ 'ਚ ਨਹੀਂ, ਇਹ ਜ਼ਿਲ੍ਹੇ ਦੇ ਵਿੱਚ ਹੀ ਪਹਿਲਾ ਹੋਊਗਾ ਜੀ। ਹਾਂ, ਬਹੁਤ ਵੀਰ ਨੇ ਮਿਹਨਤ ਕੀਤੀ ਹੈ ਜਿਹੜਾ ਕਿ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਵੀ ਬੱਚਿਆਂ ਨੂੰ ਦੇਸ਼ ਦੀ ਸੇਵਾ ਕਰਨੀ ਚਾਹੀਦੀ ਹੈ, ਫੌਜ 'ਚ ਭਰਤੀ ਹੋਣਾ ਚਾਹੀਦਾ।
ਜੀ ਬਿਲਕੁਲ ਬਿਲਕੁਲ, ਆਪਾਂ ਉਹਨਾਂ ਦਾ ਵੀ ਬਿਲਕੁਲ ਸਹੀ ਹੈ। ਉਹਨਾਂ ਨੇ ਫੌਜ ਦੇ ਵਿੱਚ ਹੋਵੇ, ਮਤਲਬ ਕੋਈ ਵੀ ਹੋਵੇ ਡਿਪਾਰਟਮੈਂਟ ਕੋਈ ਵੀ ਹੋਵੇ, ਪਰ ਹੋਵੇ ਮਿਹਨਤ ਸਦਕਾ, ਮਿਹਨਤ ਕੀਤੀ ਹੋਵੇ, ਜਦੋਂ ਮਿਹਨਤ ਦਾ ਮੁੱਲ ਪੈ ਜਾਂਦਾ ਨੂੰ ਦੇਖ ਕੇ ਬਹੁਤ ਉਤਸ਼ਾਹ ਵੱਧਦਾ, ਹੋਰ ਵੀ ਬੱਚਿਆਂ ਦੇ ਵਿੱਚ ਵੱਧਦਾ। ਤਾਂ ਇਹੀ ਅਪੀਲ ਸਾਰਿਆਂ ਨੂੰ ਕਰਾਂਗੇ ਕਿ ਆਪਾਂ ਵੱਧ ਤੋਂ ਵੱਧ ਕਿ ਆਪਣਾ ਆਪਣੇ ਪੰਜਾਬ ਵੱਲ, ਆਪਣੀ ਮਿਹਨਤ ਵੱਲ ਜਿਹੜਾ ਕਿ ਵੱਧ ਤੋਂ ਵੱਧ ਜਿਹੜਾ ਕਿ ਧਿਆਨ ਦਿੱਤਾ ਜਾਵੇ। ਔਰ ਇੱਦਾਂ ਜਦੋਂ ਕਿਉਂਕਿ ਆਪਣਾ ਜੇ ਪਿਛਲਾ ਵੀ ਆਪਾਂ ਇਤਿਹਾਸ ਫੋਲ ਕੇ ਦੇਖ ਲਈਏ ਤੇ ਲਗਭਗ ਸਭ ਤੋਂ ਜਿਹੜਾ ਕਿ ਆਪਣੇ ਜਿਹੜੇ ਡਾਇਰੈਕਟ ਭਰਤੀ ਹੋਏ ਨੇ ਅਫਸਰ ਸਾਹਿਬਾਨ ਕਿਸੇ ਵੀ ਡਿਪਾਰਟਮੈਂਟ ਦੇ ਹੋਣ, ਉਹ ਸਭ ਤੋਂ ਵੱਧ ਕੀ ਪੰਜਾਬ ਦੇ ਵਿੱਚ ਹੀ ਹੈ, ਪੰਜਾਬ ਦੇ।
ਤੇ ਜਿਹੜੇ ਨੌਜਵਾਨ 20-20 ਲੱਖ ਰੁਪਇਆ ਕਰਜ਼ਾ ਚੜਾ ਕੇ ਮਾਂ ਪਿਓ ਦਾ ਕਿੱਲੇ ਵੇਚ ਕੇ ਜਾਂ ਬਾਹਰ ਜਾ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਮੈਂ ਤੇ ਇਹੀ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰੂੰਗਾ ਕਿ ਆਪਾਂ ਪੰਜਾਬ ਦੇ ਵਿੱਚ ਰਹਿ ਕੇ, ਕਿਉਂਕਿ ਸਾਡੇ ਸ਼ੁਰੂ ਤੋਂ ਸਾਡੇ ਜਿਹੜੇ ਕਿਰਤ ਆ, ਖੇਤੀਬਾੜੀ ਦਾ ਆ, ਬਹੁਤ ਉਪਜਾਊ ਆ ਧਰਤੀ ਆ, ਸੋ ਕਿੱਤੇ ਦੇ ਨਾਲ ਆਪਾਂ ਜੁੜੀਏ। ਸੋ ਆਪਣੇ ਹੁਣ ਤੇ ਪਹਿਲਾਂ ਤਾਂ ਹੈਗਾ ਸੀ ਵੀ ਮਾਈਂਡ ਦੇ ਵਿੱਚ ਹੀ ਮਤਲਬ ਪਬਲਿਕ ਦੇ ਸੀ ਕਿ ਯਾਰ ਨੌਕਰੀਆਂ ਨਹੀਂ ਮਿਲਦੀਆਂ ਜਾਂ ਕਿੱਦਾਂ। ਹੁਣ ਤੁਹਾਡੇ ਸਾਹਮਣੇ ਆ 2.5-3 ਸਾਲ ਦੀ ਸਰਕਾਰ ਹੋ ਚੁੱਕੀ ਆ ਰਿਪੀਟ ਮਾਨ ਸਾਹਿਬ ਹੋਣਾਂ ਦੀ, ਮੇਰਾ ਖਿਆਲ ਸ਼ਾਇਦ 50,000 ਦੇ ਆਸ-ਪਾਸ ਨੌਕਰੀਆਂ ਦੇਤੀਆਂ। ਸੋ ਰੋਜ਼ ਦੇ ਰੋਜ਼ ਹਾਂ ਮਿਲਣ ਉਹਨਾਂ ਰਹੀਆਂ ਕਿ ਜਿਨ੍ਹਾਂ ਨੇ ਮਿਹਨਤ ਕੀਤੀ, ਗੱਲ ਫੇਰ ਮਿਹਨਤ ਤੇ ਆਉਂਦੀ ਹੈ।
ਸਿੰਘ ਪਿੰਡ Manawala, ਸਾਡੇ ਅੱਜ ਮਨਿੰਦਰਪਾਲ ਸਿੰਘ ਦੇ ਲੈਫਟੀਨੈਂਟ ਬਣਨ ਤੇ ਮੇਰੇ ਵੱਲੋਂ ਸਮੂਹ ਨਗਰ ਵੱਲੋਂ ਲੱਖ ਲੱਖ ਵਧਾਈਆਂ ਹੋਣ।
ਕੀ ਕਹਿਣਾ ਚਾਹੋਗੇ, ਇਲਾਕੇ ਦਾ ਰੋਸ਼ਨ ਕੀਤਾ ਮੁੰਡੇ ਨੇ, ਕਿੰਨਾ ਕਿ ਮਿਹਨਤਕਸ਼ ਪਰਿਵਾਰ ਆ, ਪਿਤਾ ਜੀ ਕੀ ਕਰਦੇ ਨੇ?
ਇਹਨਾਂ ਦੇ ਪਿਤਾ ਸਾਬਕਾ ਫੌਜੀ ਆ ਜੀ ਤੇ ਇਹਨਾਂ ਪਰਿਵਾਰ ਨੇ ਬਹੁਤ ਮਿਹਨਤ ਕੀਤੀ ਆ ਤੇ ਮਿਹਨਤ ਕਰਕੇ ਇਹਦੀ ਤੱਕ ਇਹ ਗਏ ਆ ਜੀ। ਹੋਰ ਪਿੰਡ ਦੇ ਵਿੱਚ ਵਿਆਹ ਵਰਗਾ ਮਾਹੌਲ ਆ ਜੀ। ਇਹਨਾਂ ਦੇ ਲੈਫਟੀਨੈਂਟ ਬਣਨ ਦੀ ਖੁਸ਼ੀ ਦੇ ਵਿੱਚ ਬਹੁਤ ਚਾਅ ਲੋਕਾਂ ਨੂੰ, ਤੁਸੀਂ ਵੇਖ ਰਹੇ ਹੋ, ਬਰਸਾਤ ਹੋਣ ਦੇ ਬਾਵਜੂਦ ਵੀ ਇੰਨੀ ਭਾਰੀ ਸੰਗਤ ਆਈ ਹੈ ਜੀ।
ਅੱਗੇ ਤੁਹਾਡੇ ਇਲਾਕੇ 'ਚ ਖਾਸ ਕਰ ਬਾਢੇ ਵੀ ਇਸ ਤਰ੍ਹਾਂ ਕੋਈ ਨੌਜਵਾਨ ਵੱਡਾ ਅਫਸਰ ਬਣਿਆ ਫੌਜ ਦਾ ਕੋਈ?
ਸਾਡੇ ਪਿੰਡ ਦੇ ਵਿੱਚੋਂ ਦੇ ਪਹਿਲੇ ਨੌਜਵਾਨ ਆ ਜਿਹੜੇ ਲੈਫਟੀਨੈਂਟ ਬਣੇ ਆ। ਮਤਲਬ ਇਲਾਕੇ ਤੋਂ ਨਹੀਂਗਾ ਕੋਈ ਪਤਾ, ਪਿੰਡ ਦੇ ਵਿੱਚੋਂ ਸਾਡੇ ਚੋਂ ਇਹ ਪਹਿਲੇ ਬਣੇ ਆ ਜੀ।